ਸਰ, ਅਗਰ ਸੈਕਸ਼ਨ ਦੋ ਪੜ੍ਹਿਆ ਜਾਏ, ਅਗਰ discharge of noxious or polluting matter in water bodies, sir, ਇਹਦੇ ਵਾਇਲੇਸ਼ਨ ਦੇ ਪ੍ਰੋਵੀਜ਼ਨ ਜਿਹੜਾ ਸੀਗਾ ਉਹ it was punishable with imprisonment term between one and half years and six years and a fine. ਇਸ ਅਮੈਂਡਮੈਂਟ ਦੇ ਤਹਿਤ ਇਹ ਬਿਲਕੁਲ ਜਿਹੜੀ ਬਿਲਕੁਲ ਜਿਹੜਾ ਹੈਗਾ ਇੰਪ੍ਰਿਜ਼ਨਮੈਂਟ, ਉਹਨੂੰ ਖਤਮ ਕਰ ਦਿੱਤਾ ਗਿਆ ਹੈ ਤੇ ਸਿਰਫ ਪੈਨਲਟੀ ਰੱਖੀ ਗਈ ਹੈ ਜਿਹੜੀ ਦਸ ਹਜ਼ਾਰ ਤੋਂ ਲੈ ਕੇ ਪੰਦਰਾਂ ਲੱਖ ਤੱਕ ਹੈ। ਸਰ, ਅਗਰ ਅਸੀਂ ਪ੍ਰਦੂਸ਼ਿਤ ਕਰਦੇ ਹਾਂ ਪਾਣੀ ਨੂੰ, ਭਾਵੇਂ ਉਹ ਵਾਟਰਵੇਜ਼ ਦੇ ਵਿੱਚ ਹੋਵੇ ਵਜ਼ੀਰ ਸਾਹਿਬ, ਭਾਵੇਂ ਆਪਣਾ ਗਰਾਊਂਡ ਵਾਟਰ ਪ੍ਰਦੂਸ਼ਿਤ ਹੋ ਰਿਹਾ, ਅੱਜ ਯੂਰੇਨੀਅਮ, ਹੈਵੀ ਮੈਟਲ ਸਾਰਾ ਕੁਝ ਅੱਜ ਆਪਣੇ ਹੈ, ਤੇ ਇਹ ਇਹਦੇ ਵਿੱਚ ਜਿਹੜਾ ਇੰਪ੍ਰਿਜ਼ਨਮੈਂਟ ਹੋਣਾ ਸੀਗਾ ਸਰ, ਉਹ ਇਸ ਅਮੈਂਡਮੈਂਟ ਦੇ ਵਿੱਚੋਂ ਬਿਲਕੁਲ ਖਤਮ ਕਰ ਦਿੱਤਾ ਗਿਆ ਹੈ। ਮੈਂ ਇਹਦੇ ਬਿਲਕੁਲ ਬਰਖਲਾਫ ਹਾਂ ਸਰ। ਪਾਣੀ ਸਾਡਾ ਸਭ ਤੋਂ ਜ਼ਿਆਦਾ ਮਹੱਤਵਪੂਰਨ ਹੈ, ਹਵਾ ਤੇ ਪਾਣੀ। ਅਗਰ ਸ- ਇਹਦੇ ਵਿੱਚ ਸਮਾਂ ਕਿ ਸਾਨੂੰ ਇੰਪ੍ਰਿਜ਼ਨਮੈਂਟ ਹੋਰ ਜ਼ਿਆਦਾ ਕਰਨੀ ਚਾਹੀਦੀ ਸੀ, ਹੋਰ ਸਖਤਾਈ ਕਰਨੀ ਚਾਹੀਦੀ ਸੀ। Sir, last, penalty for other offences. Sir, ਇਹਦੇ ਵਿੱਚ ਵੀ ਜਿਹੜਾ ਪਿਛਲਾ ਡਿਸਚਾਰਜ ਆਫ ਵਾਟਰ ਸੀਗਾ, ਜਿਹਦੇ ਵਿੱਚ ਨੌਕਸ਼ੀਅਸ ਔਰ ਪੋਲਿਊਟਿੰਗ ਮੈਟਰ ਸੀ, ਅਗਰ ਇਹ ਤੋਂ ਹੋਰ ਕੋਈ ਹੋਵੇ, ਉਹਦੇ ਵਿੱਚ ਵੀ ਅ, ਜਿਹੜੀ ਇੰਪ੍ਰਿਜ਼ਨਮੈਂਟ ਸੀਗੀ ਉਹ ਤਿੰਨ ਮੰਥਸ ਤੋਂ ਤਿੰਨ ਮੰਥਸ ਸੀਗੀ ਜਾਂ ਫਾਈਨ ਸੀ, ਤੇ ਇਹਦੇ ਵਿੱਚ ਇੰਪ੍ਰਿਜ਼ਨਮੈਂਟ ਸਰ ਕੱਢ ਦਿੱਤੀ ਗਈ ਹੈਗੀ ਹੈ। ਸਰ, ਮੇਰੀ ਇਸ ਹਾਊਸ ਨੂੰ ਗੁਜ਼ਾਰਿਸ਼ ਹੈਗੀ ਹੈ ਕਿ ਇਸ ਰੈਜ਼ੋਲੂਸ਼ਨ ਨੂੰ ਤੁਸੀਂ ਨਾ ਪਾਸ ਕਰੋ। ਜਦ ਤੱਕ ਇਹ ਫੈਡਰਲ ਸਟਰਕਚਰ ਨੂੰ ਅਸੀਂ ਮੇਨਟੇਨ ਨਹੀਂ ਕਰਾਂਗੇ ਤੇ ਇਹ ਪਵਿੱਤਰ ਸਦਨ ਦਾ ਕੋਈ ਵੀ ਅਹਿਮੀਅਤ ਨਹੀਂ ਰਹੂਗੀ। ਅਗਰ ਸਾਰੀਆਂ ਪਾਵਰਸ ਸੈਂਟਰ ਗਵਰਨਮੈਂਟ ਕੋਲ ਜਾਣੀਆਂ ਹੈਗੀਆਂ ਤੇ ਸਾਡਾ ਲੋਕਾਂ ਨੂੰ ਇਹ ਸਾਨੂੰ ਚੁਣ ਕੇ ਇੱਥੇ ਭੇਜਣ ਦਾ ਕੋਈ ਫਾਇਦਾ ਨਹੀਂ ਹੈ। ਦੂਜਾ ਸਰ, ਅਗਰ ਅਸੀਂ ਪਾਣੀ ਨੂੰ ਨਹੀਂ ਬਚਾ ਸਕਦੇ, ਉਹਨੂੰ ਸਾਫ਼ ਸੁਥਰਾ ਆਉਣ ਵਾਲੀ ਜਨਰੇਸ਼ਨ ਵਾਸਤੇ ਨਹੀਂ ਰੱਖ ਸਕਦੇ, ਤੇ ਮੈਂ ਅੱਜ ਬੜੀ ਨਮੋਸ਼ੀ ਨਾਲ ਕਹੂੰਗਾ, ਅਗਰ ਇਹ ਰੈਜ਼ੋਲੂਸ਼ਨ ਪਾਸ ਹੋਇਆ ਤੇ ਇਹ ਬਹੁਤ ਮੰਦਭਾਗਾ ਹੋਊਗਾ। ਸਪੀਕਰ ਸਾਹਿਬ, ਤੁਹਾਡਾ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਪ੍ਰਸ਼ਨ ਹੈ ਕਿ ਹਾਂ, ਮੰਤਰੀ ਜੀ।
ਅ, ਧੰਨਵਾਦ ਸਪੀਕਰ ਸਾਹਿਬ। ਤੇ ਕੁਝ ਕਿਊਰੀਜ਼ ਲੱਗੀਆਂ ਸੀਗੀਆਂ ਸਾਡੇ ਕੋਲੀਗ ਮਾਨਯੋਗ ਹੈਨਰੀ ਸਾਹਿਬ ਵੱਲੋਂ, ਤੇ ਮੈਂ ਥੋੜਾ ਕਲੀਅਰ ਕਰ ਦਿੰਦਾ ਸਰ ਇਹਨਾਂ ਨੂੰ। ਤੇ ਪਹਿਲੀ ਗੱਲ ਹੋਈ ਸੀਗੀ ਅਪਾਇੰਟਮੈਂਟ ਆਫ ਚੇਅਰਮੈਨ ਦੀ। ਤੇ ਪਹਿਲਾਂ ਜੋ ਹੁੰਦਾ ਸੀਗਾ ਕਿ ਅ, ਜਿਹੜਾ ਰੈਕਮੈਂਡਿੰਗ ਬੋਰਡ ਹੁੰਦਾ ਸੀ, ਉਹਦੇ ਵਿੱਚ ਸਟੇਟ ਦੇ ਚੀਫ ਸੈਕਟਰੀ ਸਾਹਿਬ ਹੁੰਦੇ ਸੀਗੇ ਤੇ ਨਾਲ ਹੁੰਦੇ ਸੀਗੇ ਸੈਕਟਰੀ ਸਾਹਿਬ ਸਟੇਟ ਸਾਇੰਸ ਐਂਡ ਟੈਕਨੋਲੋਜੀ ਦੇ, ਇਹ ਦੋਨੋਂ ਸਟੇਟ ਦੇ ਮੈਂਬਰ ਹੁੰਦੇ ਸੀਗੇ। ਤੇ ਜੋ ਹੁਣ ਜੋ ਅਮੈਂਡਮੈਂਟ ਆਈ ਹੈ, ਚੇਂਜ ਆਈ ਆ, ਉਹਦੇ ਵਿੱਚ ਸੀਐਸ ਸਾਹਿਬ ਹੋਣਗੇ, ਸਾਡੇ Secretary State Science and Technology ਦੇ ਹੋਣਗੇ, ਸਿਰਫ ਇੱਕ ਮੈਂਬਰ ਇੱਕ ਮੈਂਬਰ ਐਡ ਹੋਇਆ Joint Secretary Government of Ministry of Environment ਤੋਂ। ਬਟ ਜੇ ਅਸੀਂ ਤਿੰਨਾਂ ਦੀ ਵੀ ਗਿਣਤੀ ਕਰ ਲਈਏ, ਉਹਦੇ ਵਿੱਚ ਅਸੀਂ ਦੋ ਮੈਂਬਰ ਸਟੇਟ ਦੇ ਹਨ, ਇੱਕ ਇੱਕ ਮੈਂਬਰ ਸੈਂਟਰ ਦਾ ਹੈਗਾ। ਅ, ਉਹਦੇ ਵਿੱਚ ਸਟੇਟ ਦਾ ਹੀ ਫਾਇਦਾ ਹੈਗਾ ਤੇ ਜੇ ਅਸੀਂ VOTING ਵੀ ਕਰਾ ਦਈਏ ਟੂ is to one, ਉਹ ਸਟੇਟ ਦੇ ਹੱਕ ਵਿੱਚ ਹੀ ਉਹ ਜਾਏਗਾ ਸਰ। ਤੇ ਇਹਦੇ ਵਿੱਚ ਜਿਹੜੇ ਚੇਅਰਮੈਨ ਸਾਹਿਬ ਸੀਗੇ, ਪਹਿਲਾਂ ਲੈਵਲ ਥ੍ਰੀ ਦੇ ਆਫੀਸਰ ਹੁੰਦੇ ਸੀ, ਡਾਇਰੈਕਟਰ ਲੈਵਲ ਦੇ ਹੁੰਦੇ ਸੀਗੇ, ਤੇ ਰਾਈਟ now ਇਹਦੇ ਵਿੱਚ ਅਮੈਂਡਮੈਂਟ ਕੀਤੀ ਹੈਗੀ, level fourteen officer means secretary level ਦੇ ਉੱਥੇ ਚੇਅਰਮੈਨ ਸਾਹਿਬ ਨਿਯੁਕਤ ਹੋਣਗੇ ਤੇ ਵਿਦ ਫਾਈਵ ਇਅਰ ਐਕਸਪੀਰੀਅੰਸ ਦੋਨਾਂ ਦਾ ਉਹ ਵਿੱਚ ਐਡ ਕੀਤਾ ਹੈ। ਦੂਸਰੀ ਸਰ ਗੱਲ ਕੀਤੀ ਇਹਨਾਂ ਨੇ ਐਡਜੂਡੀਕੇਟਿੰਗ ਆਫੀਸਰ ਦੀ ਸਰ, ਤੇ ਮੈਨੂੰ ਲੱਗਦਾ ਕਿ ਥੋੜਾ ਜਿਹਾ ਸ਼ਾਇਦ ਇਹਨਾਂ ਨੂੰ ਪੜ੍ਹਨ ਚ ਭੁਲੇਖਾ ਲੱਗ ਗਿਆ। ਜੋ ਨੋਟੀਫਾਈ ਹੋਇਆ ਹੈਗਾ ਸਰ, ਉਹਦੇ ਚ ਲਿਖਿਆ Secretary in charge Environment Department of state slash Union Territory Administration for the respective jurisdiction। ਜੇ ਅਸੀਂ ਸਟੇਟ 'ਚ ਅਸੀਂ ਆਪਾਂ ਐਡਜੂਡੀਕੇਟਿੰਗ ਆਫੀਸਰ ਲਾਣਾ ਹੈ, that will be the Secretary in, in charge Environment Department state ਦਾ ਹੋਏਗਾ। ਯੂਨੀਅਨ ਟੈਰੀਟਰੀ ਜਿੱਥੇ ਐਗਜ਼ਿਸਟ ਕਰਦੀ ਹੈਗੀ ਹੈ ਜਾਂ ਚੰਡੀਗੜ੍ਹ ਹੈਗੀ ਆ, ਉੱਥੋਂ ਦਾ that will be joint secretary from the center of government, Government of India ਹੋਏਗਾ ਸਰ। ਸਰ, ਡੈਫੀਨਿਟਲੀ ਕੁਝ ਚੇਂਜਸ ਤਾਂ ਸਰ ਜ਼ਰੂਰ ਇਹਦੇ ਵਿੱਚ ਐਕਟ ਵਿੱਚ ਹੋਈਆਂ ਹੈਗੀਆਂ ਸਰ। ਤਾਂ ਮੈਂ ਇਹੀ ਕਹੂੰਗਾ ਸਰ ਕਿ ਇਹ to ease of doing business and to promote industry ਤੇ ਇਹਨੂੰ ਪਾਸ ਕਰਨਾ ਸਰ, ਮੈਂ ਸਮਝਦਾ ਸਾਡੀ ਇੰਡਸਟਰੀ ਲਈ, Punjab ਦੀ ਇੰਡਸਟਰੀ ਲਈ ਬੜੀ ਫਾਇਦੇਮੰਦ ਹੋਏਗੀ। ਤੇ ਜੇ ਹੋਰ ਕੀ ਕੋਈ ਕੁਐਸਚਨ ਹੈਗਾ ਤਾਂ I'm answerable to that sir. ਜੀ ਸਰ।
ਹੈਨਰੀ ਜੀ।
ਸਪੀਕਰ ਸਾਹਿਬ, ਮੈਂ ਤੁਹਾਡੇ ਮਾਰਫਤ ਫਿਰ ਵਜ਼ੀਰ ਸਾਹਿਬ ਨੂੰ ਰਿਕੁਐਸਟ ਕਰਦਾ ਹਾਂ ਕਿ ਜਿਹੜੀ ਇੰਪ੍ਰਿਜ਼ਨਮੈਂਟ ਦਾ ਇਸ਼ੂ ਸੀਗਾ ਸਰ, ਇੰਡਸਟਰੀ ਲਿਆਣੀ, ਪ੍ਰਫੁੱਲਿਤ ਕਰਨੀ ਬਹੁਤ ਵੱਡੀ ਜ਼ਿੰਮੇਵਾਰੀ ਵੀ ਹੈ ਸਰਕਾਰ ਦੀ ਐਂਡ ਅਸੀਂ ਇੰਪਲੋਇਮੈਂਟ ਜਨਰੇਟ ਕਰਨ ਵਾਸਤੇ ਵੀ ਸਾਰੇ ਵਚਨਬੱਧ ਹੈ, ਬਟ ਕੀ ਅਸੀਂ ਆਪਣੇ ਐਨਵਾਇਰਮੈਂਟ ਨੂੰ ਖਰਾਬ ਕਰਕੇ ਆਉਣ ਵਾਲੀ ਪੀੜ੍ਹੀਆਂ ਨੂੰ ਕੈਂਸਰ ਦੀ ਬਿਮਾਰੀ ਦੇ ਵਿੱਚ ਝੋਕ ਕੇ ਸਰ, ਲੰਗ ਪ੍ਰੋਬਲਮ ਕਰਕੇ ਐਂਡ ਆਪਣੀ ਹਵਾ ਤੇ ਵਾਤਾਵਰਨ ਨੂੰ ਖਰਾਬ ਕਰਕੇ, ਕੀ ਸ- ਇਹ ਜ਼ਿੰਮੇਵਾਰੀ ਸਰਕਾਰ ਦੀ ਨਹੀਂ ਬਣਦੀ ਕਿ ਈਜ਼ ਆਫ ਬਿਜ਼ਨਸ ਜ਼ਰੂਰ ਦੇਣ ਬਟ ਆਪਣੇ ਵਾਤਾਵਰਨ ਨੂੰ ਪ੍ਰਮੁੱਖਤਾ ਦੇਣ? ਕਿ ਇਸ ਅਗਰ ਇਹ ਜ਼ਿੰਮੇਵਾਰੀ ਬਣਦੀ ਹੈ ਤੇ ਅਸੀਂ ਇਸ ਰੈਜ਼ੋਲੂਸ਼ਨ ਨੂੰ ਨਕਾਰੀਏ ਸੋ that ਸਭ ਤੋਂ ਪਹਿਲਾਂ ਇਹਦੇ ਵਿੱਚ ਇੰਪ੍ਰਿਜ਼ਨਮੈਂਟ ਆਵੇ। ਸਰ, ਕਿਸੇ ਵੱਡੀ ਇੰਡਸਟਰੀ ਨੂੰ ਜਿਹੜੀ ਹਜ਼ਾਰਾਂ ਕਰੋੜਾਂ ਦੀ ਹੋਏਗੀ, ਪੰਦਰਾਂ ਲੱਖ ਰੁਪਈਆ ਫਾਈਨ ਦੇ ਕੇ ਅਗਰ ਉਹ ਇਸ ਤੋਂ ਬਾਹਰ ਹੋ ਸਕੇ ਤੇ ਮੈਂ ਇਸ ਰੈਜ਼ੋਲੂਸ਼ਨ ਦੇ ਅਗੇਂਸਟ ਹਾਂ। Thank you, thank you Speaker Sahib.
ਜੀ ਮੰਤਰੀ ਜੀ, ਕੁਝ ਕਹਿਣਾ ਚਾਹੁੰਦੇ?
ਸਰ, ਸਪੀਕਰ ਸਾਹਿਬ, ਤੇ ਬੜਾ ਵਾਜਿਬ ਕੁਐਸਚਨ ਹੈ ਬਾਜੀ, ਵਾਜਿਬ ਉਹਨਾਂ ਦੀ ਕਿਉਰੀ ਹੈਗੀ ਸਰ। ਪਰ ਜੇ ਅਸੀਂ ਦੇਖੀਏ ਸਰ, ਅ, ਅ, Punjab ਦੀ ਇੰਡਸਟਰੀ ਦਾ ਜੋ ਗ੍ਰਾਫ ਹੈਗਾ ਸਰ, ਉਹ ਜੀ ਸਰ, ਅ, ਅ, ਉਹ ਤਕਰੀਬਨ ਅਸੀਂ ਜਦੋਂ ਦੀ ਸਰਕਾਰ ਸੰਭਾਲੀ, we are trying at our level best ਸਰਕਾਰ ਵੱਲੋਂ ਸਰ ਕਿ ਅਸੀਂ ਇੰਡਸਟਰੀ ਨੂੰ ਪ੍ਰਮੋਟ ਕਰਕੇ ਇਹ Punjab ਵਿੱਚ ਇੰਡਸਟਰੀ ਇਨਵੈਸਟਮੈਂਟ ਕਰਾਈਏ, ਆਪਾਂ ਇੰਡਸਟਰੀ ਨੂੰ ਲੈ ਕੇ ਆਈਏ। ਅ, ਪਰ ਜੇ ਅਸੀਂ ਜਿਸ ਤਰ੍ਹਾਂ ਕਿ ਅਸੀਂ ਕਾਨੂੰਨ 'ਚ ਥੋੜਾ ਮੋਡੀਫਾਈ ਕਰ ਰਹੇ ਹਾਂ, ਮੈਂ ਇਹ ਨਹੀਂ ਕਹਿ ਰਿਹਾ ਕਿ ਅਸੀਂ ਆਪਾਂ ਉਹਦੀ ਜਿਹੜੀ ਹੈਗੀ ਹੈ ਸਟ੍ਰਿਕਟਨੈਸ ਅਸੀਂ ਘਟਾ ਰਹੇ ਹੈਗੇ ਆ। ਸਿਰਫ ਜਿਹੜੀ ਹੈਗੀ ਉਹਦੀ ਅ, ਜਿਹੜੀ ਅਧਿਕਾਰਿਕ ਸਜ਼ਾ ਹੈਗਾ, ਉਹਦੀ ਵਿਵਸਥਾ ਨੂੰ ਚੇਂਜ ਕਰਕੇ ਅਸੀਂ ਜੁਰਮਾਨੇ ਵਿੱਚ ਬਦਲ ਕਰਕੇ ਅਸੀਂ ਬਦਲ ਬਦਲ ਦੇ ਰਹੇ ਹਾਂ ਆਪਾਂ। ਤੇ ਇਹਦੇ ਵਿੱਚ ਜਿਹੜੀ ਹੈਗੀ ਆ, ਜਿਹੜੀ ਲਿਮਿਟ ਹੈਗੀ ਆ, ਉਹਦੇ ਵਿੱਚ ਜਿਹੜੀ ਪੈਨਲਟੀ ਦੀ ਫੀ ਹੈਗੀ ਆ, ਤਕਰੀਬਨ ਪੰਦਰਾਂ ਹਜ਼ਾਰ ਤੋਂ ਲੈ ਕੇ ਪੰਦਰਾਂ ਲੱਖ ਦੀ ਉਹਦੀ ਪੈਨਲਟੀ ਲੱਗਣੀ ਹੈਗੀ ਆ। ਤੇ ਮੈਂ ਸਮਝਦਾ ਕਿ ਸਰ ਇਹ ਇਹ Punjab ਦੇ ਹਿੱਤ ਵਿੱਚ, Punjab ਨੂੰ ਇੰਡ- Punjab ਵਿੱਚ ਇੰਡਸਟਰੀ ਲਿਆਉਣ ਵਿੱਚ ਤੇ ਸਾਨੂੰ ਇਸ ਬਿੱਲ ਦੇ ਹੱਕ ਵਿੱਚ ਅਸੀਂ ਇਹਨੂੰ ਪਾਸ ਕਰ ਦੇਣਾ ਚਾਹੀਦਾ ਜੀ। ਧੰਨਵਾਦ ਜੀ।
Thank you.